ਸ਼੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋਤੀ ਜੋਤ ਦਿਹਾੜੇ ਤੇ ਇੱਕ ਸਮਾਗਮ ਸਤਿਗੁਰੂ ਰਵਿਦਾਸ ਮੰਦਿਰ ਰੁੜਕਾ ਰੋਡ ਵਿਖੇ ਕਰਵਾਇਆ ਗਿਆ, ਜਿਸ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਇਸ ਦੇ ਉਪਰੰਤ ਪੰਜਵੀਂ, ਅੱਠਵੀਂ ਅਤੇ ਦਸਵੀਂ, ਬਾਰ੍ਹਵੀਂ ਜਮਾਤ ਦੇ ਬੱਚਿਆਂ ਨੇ, ਜਿਨ੍ਹਾਂ ਦੇ ਸੱਠ ਪਰਸੈਂਟ ਤੋਂ ਉੱਪਰ ਨੰਬਰ ਆਏ ਸਨ, ਪ੍ਰਬੁੱਧ ਭਾਰਤ ਦੀ ਟੀਮ ਡਾਕਟਰ ਰਜਿੰਦਰ ਥਿੰਦ ਵੱਲੋਂ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਾਏ ਗਏ। ਇਸ ਮੌਕੇ ਜਨਰਲ ਸਕੱਤਰ ਹੈਪੀ ਮਾਹੀ ਨੇ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਪ੍ਰੇਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰੇਰਨਾ ਲੈਂਦੇ ਹੋਏ ਉਹਨਾਂ ਦੇ ਮਾਰਗਦਰਸ਼ਨ ਲੈ ਕੇ ਆਪਣਾ ਜੀਵਨ ਸਫਲ ਬਣਾਉਣ ਲਈ ਕਿਹਾ। ਇਸ ਮੌਕੇ ਲੇਖਰਾਜ, ਤੀਰਥ ਰਾਮ, ਹਰਦੀਪ ਕੁਮਾਰ, ਅਵਤਾਰ ਚੰਦ, ਲੇਖਰਾਜ ਚੌਂਕੜੀਆ, ਗੋਰਖਾ ਠੇਕੇਦਾਰ ਪਰਮਜੀਤ, ਪ੍ਰਤਾਪ ਚੰਦ ਅਤੇ ਹੋਰ ਵੀ ਸੰਗਤਾਂ ਮੌਜੂਦ ਰਹੀਆਂ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸਤਿਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋਤੀ ਜੋਤ ਦਿਹਾੜਾ ਜਿਹੜਾ ਹੈ, ਉਹ ਅੱਜ ਸਤਿਗੁਰੂ ਰਵਿਦਾਸ ਮੰਦਰ ਵਿਖੇ ਜਿਹੜਾ ਮਨਾਇਆ ਜਾ ਰਿਹਾ, ਜਿਹਦੇ ਵਿੱਚ ਅਸੀਂ ਅੱਜ ਛਬੀਲ ਔਰ ਲੰਗਰ ਦੀ ਸੇਵਾ ਜਿਹੜੀ ਹੈ ਗੁਰੂ ਘਰ ਵੱਲੋਂ ਕੀਤੀ ਜਾ ਰਹੀ ਹੈ। ਔਰ ਨਾਲ ਦੇ ਨਾਲ ਅਸੀਂ ਉਹਨਾਂ ਬੱਚਿਆਂ ਨੂੰ ਐਪਰੀਸ਼ੀਏਸ਼ਨ ਲਈ ਪੰਜਵੀਂ ਕਲਾਸ, ਦਸਵੀਂ, ਅੱਠਵੀਂ ਔਰ ਪਲੱਸ ਟੂ ਵਾਲੇ ਬੱਚਿਆਂ ਨੂੰ ਜਿਹੜਾ ਜਿਨ੍ਹਾਂ ਨੇ ਸੱਠ ਪਰਸੈਂਟ ਤੋਂ ਉੱਪਰ ਮਾਰਕਸ ਲਏ ਨੇ, ਉਹਨਾਂ ਨੂੰ ਅੱਜ ਸਨਮਾਨ ਕਰ ਰਹੇ ਹਾਂ, ਤਾਂ ਕਿ ਬੱਚਿਆਂ ਨੂੰ ਪ੍ਰਮੋਟ ਕਰ ਰਹੇ ਹਾਂ ਕਿ ਤਾਂ ਕਿ ਬੱਚੇ ਜਿਹੜੇ ਆ ਪੜ੍ਹ ਲਿਖ ਕੇ ਇੱਕ ਚੰਗਾ ਔਰ ਸਮਾਜ ਦਾ ਜਿਹੜਾ ਹੈ ਨਾਮ ਉੱਚਾ ਕਰਨ। ਔਰ ਸਾਡੇ ਸਭ ਨੂੰ ਪਤਾ ਹੀ ਹੈ ਕਿ ਪਹਿਲਾਂ ਸਾਨੂੰ ਪੜ੍ਹਨ ਲਿਖਣ ਦੇ ਅਧਿਕਾਰ ਨਹੀਂ ਸੀਗੇ, ਸਾਡੇ ਬੱਚਿਆਂ ਨੂੰ ਅਧਿਕਾਰ ਨਹੀਂ ਸੀਗੇ। ਸੋ ਅੱਜ ਇੰਨੇ ਜੋਗੇ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਸੰਵਿਧਾਨ ਨੇ ਸਾਨੂੰ ਇੰਨੇ ਯੋਗ ਕੀਤਾ ਕਿ ਅਸੀਂ ਪੜ੍ਹ ਲਿਖ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ, ਬਰਾਬਰਤਾ ਦਾ ਅਧਿਕਾਰ ਸਾਨੂੰ ਪ੍ਰਾਪਤ ਹੈ। ਸੋ ਆ ਇੱਕ ਛੋਟਾ ਜਿਹਾ ਪਹਿਲ ਕੀਤੀ ਸੀਗੀ, ਸੋ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ, ਮੁਹੱਲਾ ਨਿਵਾਸੀਆਂ ਨੇ ਸਹਿਯੋਗ ਦਿੱਤਾ, ਐਨ ਆਰ ਆਈ ਵੀਰਾਂ ਨੇ ਸਹਿਯੋਗ ਦਿੱਤਾ। ਮੈਂ ਬੜਾ ਧੰਨਵਾਦ ਆਖਦਾ ਉਹਨਾਂ ਦਾ। ਔਰ ਨਾਲ ਨਾਲ ਸਾਡੇ ਦਰਸ਼ਨ ਡਿਉਢੀ ਦੀ ਜਿਹੜੀ ਹੈ ਸੇਵਾ ਚੱਲਦੀ ਪਈ ਹੈ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਹੁੰਮ ਹੁਮਾ ਕੇ ਆਪਣਾ ਇਹਦੇ ਵਿੱਚ ਯੋਗਦਾਨ ਪਾਓ। ਔਰ ਅੱਜ ਸਾਨੂੰ ਚੰਨ ਗੁਰਾਇਆਂ ਵਾਲੇ ਜੀ, ਭੁੱਲਾ ਰਾਮ ਚੰਨ ਜੀ, ਜਿਨ੍ਹਾਂ ਨੇ ਦਰਸ਼ਨ ਡਿਉਢੀ ਵਾਸਤੇ ਇੱਕ ਲੱਖ ਰੁਪਏ ਦੀ ਸੇਵਾ ਭੇਟਾ ਗੁਰੂ ਘਰ ਨੂੰ ਦਿੱਤੀ ਹੈ, ਸੋ ਉਹਨਾਂ ਦਾ ਵੀ ਧੰਨਵਾਦ ਆਖਦਾ। ਹੋਰ ਵੀ ਸਾਡੇ ਸੇਵਾਦਾਰ ਜਿਨ੍ਹਾਂ ਦੇ ਨਾਮ ਵਾਹਿਗੁਰੂ ਜਾਣੀ ਜਾਣ ਹੈ, ਸੇਵਾ ਦਿੱਤੀਆਂ ਹੈ, ਉਹਨਾਂ ਦਾ ਵੀ ਧੰਨਵਾਦ ਆਖਦਾ। ਔਰ ਇੱਦਾਂ ਹੀ ਅੱਗੇ ਤੋਂ ਵੀ ਆਸ ਕਰਦਾ ਕਿ ਆਪਾਂ ਰਲ ਮਿਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਣਗਾਨ ਗਾਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਣਗਾਨ ਗਾਈਏ ਔਰ ਇਹਨਾਂ ਤੋਂ ਮਾਰਗਦਰਸ਼ਨ ਲੈ ਕੇ ਆਪਣਾ ਜੀਵਨ ਜਿਹੜਾ ਸਫਲ ਬਣਾਈਏ। ਇਹੀ ਆਸ ਨਾਲ ਅੱਜ ਸਾਰੀ ਸੰਗਤਾਂ ਨੂੰ ਬੇਨਤੀ ਵੀ ਕਰਦਾ ਕਿ ਤੁਸੀਂ ਵੀ ਛਬੀਲ ਦੇ ਵਿੱਚ, ਲੰਗਰ ਦੇ ਵਿੱਚ ਆਪਣਾ ਯੋਗਦਾਨ ਪਾਓ, ਸਹਿਯੋਗ ਕਰੋ। ਜੈ ਗੁਰਦੇਵ, ਧੰਨ ਗੁਰਦੇਵ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।